ਲਿਆ ਕੇ ਐਂ ਖੜਾ ਦਿੰਦੇ ਨੇ, ਐ ਨਹੀਂ ਇਹਨਾਂ ਨੂੰ ਵੀ ਮਾੜਾ ਮੋਟਾ ਕੱਪੜਾ ਕੁੱਪੜਾ ਮਾਰਦੀ ਇਹ ਤੇ ਸੰਦ ਸੋਹਣਾ ਲੱਗਦਾ ਹੈ, ਨਾਲੇ ਚੱਲਦਾ ਰਹਿੰਦਾ ਹੈ। ਸਾਰਾ ਲਵੇੜ ਤਵੇੜ ਕੇ ਖੜਾਤਾ ਵੇ ਵੀ ਨਹੀਂ ਮਾੜੀ ਮੋਟੀ ਅਕਲ। ਕੰਮ ਤੋਂ ਲਿਆਂਦਾ ਟਰੈਟ, ਕੱਪੜਾ ਮਾਰ ਕੇ ਖੜਾਓ ਤੁਸੀਂ।
ਕੀ ਕਰੀ ਨਾ ਤਾਇਆ? ਕੀ ਕਰੀ ਨਾ?
ਕਿਹੜਾ ਓਏ ਟੋਲੂ ਆ ਓਏ, ਕਿੱਧਰ ਫਿਰਦਾ ਤੇ ਪਰੇ ਤੋਂ ਪਰੇ ਓਏ।
ਮੈਂ ਤਾਂ ਕੁਲਫੀ ਨੂੰ ਭਾਲਦਾ ਫਿਰਦਾ ਸੀ।
ਕੁਲਫੀ ਖਾਏਗਾ?
ਹੂੰ।
ਕੁਲਫੀ ਤੈਨੂੰ ਮੈਂ ਖਵਾ ਦੂੰ ਸ਼ੇਰ ਬਣ ਕੇ ਯਾਰ, ਮੇਰੇ ਨਾਲ ਟਰੈਕ ਹੀ ਸਾਫ਼ ਕਰਾ ਦੇ। ਟੋਲੂ, ਆਹ ਕੱਪੜਾ ਪਿਆ ਸ਼ੇਰ ਬਣ ਕੇ, ਇੱਧਰ ਦੀ ਫੇਰ ਲਾ ਜਾਂ ਇੱਧਰ ਦੀ ਐਂ ਕਰ ਤੂੰ, ਇੱਧਰੋਂ ਫੇਰ ਆ ਮਰਾਟਿਆਂ ਮਰੂਟਿਆਂ ਦੇ ਚੰਗਾ ਸਮਾਰ ਕੇ।
ਚੰਗਾ।
ਮੈਂ ਤੈਨੂੰ ਖਵਾਉਂ ਕੁਲਫੀ, ਇਹੋ ਜਿਹੀ ਗੱਲ ਨਹੀਂ। ਆਹ ਦੇਖੀ ਫਿਲਟਰ ਕਿਵੇਂ ਲੀਕ ਕਰਿਆ ਠੋਲੂ ਓਏ, ਕੰਜਰਾ ਮਾੜਾ ਮੋਟਾ ਤੂੰ ਹੀ ਕਹਿ ਦਿਆ ਕਰ ਇਹਨਾਂ ਨੂੰ। ਉਹ ਠੋਲੂ ਬੋਲਦਾ ਨਹੀਂ ਓਏ।
ਤਾਇਆ ਯਾਰ, ਤੂੰ ਤਾਂ ਕੱਪੜਾ ਮਾਰੀ ਨਾ, ਕਿਹੜੇ ਕੁਲਫੀ ਦਵਾਏਗਾ?
ਉਹ ਦਬਾਊਂਗਾ, ਇਹ ਨਹੀਂ ਗੱਲ ਹੁੰਦੀ, ਦਬਾਊਂ ਜਾਂ ਤੇਰੇ ਨਾਲ ਜਵਾਨ ਹੋ ਗਈ ਠੋਲੂ ਯਾਰ, ਤਾਂ ਸਮਾਰ ਕੇ ਸਾਫ਼ ਕਰਾਂਗੇ ਅੱਜ ਆਪਾਂ ਉਹਨਾਂ ਦਾ ਉਹ ਚੰਗਾ ਐ ਬਣਾ ਦਿਆਂਗੇ ਆਪਾਂ।
ਠੀਕ।
ਯਾਰ ਬਲਜੀਤ, ਅੱਜ ਗਰਮੀ ਬੜੀ ਆ ਯਾਰ, ਕਾਲਜ ਨੂੰ ਛੁੱਟੀ ਆ ਯਾਰ, ਅੱਜ ਘਰੇ ਟਾਈਮ ਪਾਸ ਕਿਵੇਂ ਹੋਊਗਾ? ਕਿਤੇ ਬਾਹਰ ਘੁੰਮ ਹੀ ਆਉਣੇ ਆ ਯਾਰ। ਬਾਪੂ ਤੋਂ ਪੁੱਛਦੇ ਆ ਪੈਸੇ ਯਾਰ, ਦੇ ਦੂ ਪੈਸੇ ਯਾਰ? ਚੱਲ ਲਾਉਣੇ ਆ ਸਕੀਮ ਕੋਈ, ਦੇਖਦੇ ਆ ਫਿਰ।
ਚੱਲ ਠੋਲੂ ਮਾਰ ਕੱਜ ਨਾਲ ਯਾਰ।
ਆਹ ਲੱਗਿਆ ਪਿਆ ਸਾਧਨ ਕਬਾੜ ਤੇ ਟੱਕਰਾਂ ਮਾਰੀ ਜਾਊ।
ਤਾਇਆ, ਇਹ ਕੱਪੜਾ ਮਾਰਦਾ ਆਪਦਾ ਨੁੱਤਾ ਕਰ।
ਉਹ ਨਿੱਕਾ ਕਾਹਨੂੰ ਕਰਤਾ ਕੰਜਰ ਦਾ, ਹੈ ਹੀ ਐਡਾ ਕਤੀ ਇਹ ਨਿੱਕਾ ਕਰਤਾ ਗਾ।
ਉਹ ਬਾਪੂ ਕੀ ਹੋਇਆ ਤੈਨੂੰ? ਸਾਧਨ ਕਬਾੜ ਦੀ ਟੱਕਰਾਂ ਮਾਰੀ ਇਹਨਾਂ ਤੇ।
ਕਬਾੜ ਲੱਗਦਾ ਤੈਨੂੰ ਇਹ?
ਕਬਾੜ ਹੀ ਆ ਹੋ ਰਹੇ
ਜਾਨ ਹੈ ਤਾਂ ਮੇਰੀ ਜਾਨ ਆ। ਤੇਰੀ ਮਾਂ ਨੂੰ ਇਹ ਇਹ ਤੇ ਡਾਉਣ ਗਿਆ ਸੀ ਮੈਂ ਕਬਾੜ ਦਾ।
ਜਾਂ ਇਹ ਵਗ ਗਿਆ ਸੀ ਇਹ।
ਬਗ ਨੂੰ ਇਹਨੂੰ ਕੀ ਹੋਇਆ? ਇਹ ਤਾਂ ਐ ਮਾਰਦਾ ਜਾਂਦਾ ਸੀ ਛਾਲਾਂ।
ਉਹ ਤੂੰ ਕਿੱਧਰ ਕੱਪੜਾ ਮਾਰਨ ਲੱਗਿਆ ਪਿਆ? ਤਾਂ ਹੈਗਾ ਜਿਹੋ ਜਿਹਾ ਹੈਗਾ।
ਬਾਬਾ ਕਹਿੰਦਾ ਕੁਲਫੀ ਦਵਾਊਗਾ।
ਉਹ
ਉਹ ਤੈਨੂੰ ਕਿਹੜੀਆਂ ਕੁਲਫੀਆਂ ਖਵਾਊਗਾ ਇਹ? ਲਾਰੇ ਲਾਉਂਦਾ, ਮੈਨੂੰ ਵੀ ਫਿਰ ਲੜ ਰਹੇ ਨੇ।
ਉਹ ਖਵਾਉਂਗਾ, ਆਪ ਤਾਂ ਕਰਦਾ ਨਹੀਂ, ਜਵਾਕ ਨੂੰ ਵੀ ਵਿਗਾੜੀ ਜਾਂਦਾ, ਕਰਾ ਲੈਣ ਦੇ ਕੁਛ, ਖਵਾਊਂ ਇਹਨੂੰ ਕੁਲਫੀ ਮੈਂ।
ਕੰਮ ਕਰ ਲੈ ਕੋਈ ਜਾ ਕੇ ਹੋਰ। ਆ ਉਹ ਤੈਨੂੰ ਕੁਛ ਨਹੀਂ ਦਵਾਉਂਦਾ ਯਾਰ ਇਹ, ਵਗ ਜਾ।
ਦਬਾਉਂਦਾ ਕਿਉਂ ਨਹੀਂ? ਦਬਾਉਂਗਾ ਠੋਲੂ।
ਵਾਹ, ਉਹ ਠੋਲੂ ਨਾਨਕੀ ਨਹੀਂ ਗਿਆ ਕੀ?
ਭਾਈ ਨਾਨਕੀ ਦਾ ਬੜਾ ਕੰਮ ਕਰੂੰਗਾ।
ਉਹ ਕੰਮ ਤਾਂ ਕਰਦੇ ਹੁੰਦੇ ਆ, ਵੀ ਕੰਮ ਹੀ ਕਰੀ ਜਾਂਦਾ।
ਬਾਬਾ ਕਹਿੰਦਾ ਕੱਪੜਾ ਮਾਰ, ਕਹਿੰਦਾ ਕੁਲਫੀ ਦਵਾਊਗਾ।
ਉਹ ਯਾਰ ਬਾਪਾ ਤੈਨੂੰ ਕਿਹੜੀਆਂ ਕੁਲਫੀਆਂ ਖਵਾਉ ਦਵਾਊ ਯਾਰ, ਇਹ ਤਾਂ ਲਾਰੇ ਲਾਉਂਦਾ। ਇਹ ਕੰਮ ਗੱਲਾਂ ਚ ਨਾ ਜੀ।
ਠੋਲੂ ਦਬਾਉਂਗਾ ਤੈਨੂੰ ਕੁਲਫੀ ਦਾ, ਤੈਨੂੰ ਉਹੀ ਭੌਂਕਦਾ, ਆਪ ਤਾਂ ਕਰਦਾ ਨਹੀਂ ਕੁਛ ਇਹ ਨਾ, ਤੈਨੂੰ ਵੀ ਵਿਗਾੜੀ ਜਾਂਦਾ। ਚੰਗਾ ਕਰ ਲਿਆ ਕਰ ਸ਼ੇਰਾ ਕੰਮ ਤਾਂ।
ਉਹ ਯਾਰ ਲਿਆ ਬਾਪੂ ਯਾਰ, ਮੈਂ ਮਾਰ ਦੇਣਾ ਕੱਪੜਾ, ਕਿੱਡੀ ਗੱਲ ਐ। ਲਿਆ ਠੋਲੂ ਯਾਰ, ਇਹਦਾ ਰਾਂਝਾ ਰਾਜੀ ਕਰਦੀ
ਤੂੰ ਮਾਰਨ ਵਾਲਾ ਹੁੰਦਾ ਉਹਦੇ ਦਾ ਨਾ ਮਾਰਿਆ ਹੁੰਦਾ।
ਚੰਗਾ ਬਾਬਾ।
ਹੈ ਬਾਪੂ ਆ ਜਮੀ ਯਾਰ ਭਾ ਗੱਲ ਹੈ।
ਜਾਨਾ ਠੋਲੂ ਏ। ਉਹ ਕਰਾ, ਉਹ ਦਬਾਉਂ ਠੋਲੂ ਤੈਨੂੰ ਕੁਲਫੀ, ਆ ਜਾ ਯਾਰ।
ਉਹ ਵਗ ਜਾ ਯਾਰ, ਤੂੰ ਕਿਹੜੇ ਕੋਲ ਨਾ।
ਜਵਾਕ ਨੂੰ ਵੀ ਡੱਕਰਦਾ, ਆਪ ਨਹੀਂ ਹੱਥ ਲਾਉਣਾ, ਜੇ ਨਾਲ ਕਰਾਉਂਦਾ ਤੀ ਇਹ ਉਹ ਵੀ ਭਜਾਤਾ।
ਉਹ ਮੈਂ ਮਰਵਾਣਾ ਕੱਪੜੇ ਦੀ ਕਿੱਡੀ ਗੱਲ ਹੈ।
ਤੂੰ ਮਾਰਨ ਵਾਲਾ ਹੁੰਦਾ ਉਹਦੇ ਨਾਲ ਮਾਰਿਆ ਨਾ ਹੁੰਦਾ। ਇੱਥੇ ਐ ਖੜਾ ਰੱਖਿਆ ਲਿਬੜੇ ਤੇੜ ਕੇ ਜਮਾ ਖਰਾਬ ਕਰਕੇ।
ਹੈਂ ਬਾਪੂ? ਬਾਪੂ ਗੱਲ ਤਾਂ ਸੁਣ ਲੈ ਮੇਰੀ, ਐਂ ਕਰ ਮੈਨੂੰ ਹਜ਼ਾਰ ਕੁ ਰੁਪਈਆ ਦੇ।
ਹਾਂ, ਹਜ਼ਾਰ ਰੁਪਏ ਉਹਦੇ ਝਾੜਾਂ ਨਾਲ ਲੱਗਦਾ ਹੈ, ਦੇ ਦੇ ਹਜ਼ਾਰ ਰੁਪਇਆ ਚੱਕ ਕੇ ਮਾਰੀ ਤਾਲੂਏ ਨਾਲ ਤਾਂ ਤਾਂ
ਉਹ ਝਾੜਾ ਨਾਲ ਤਾਂ ਨਹੀਂ ਲੱਗਦਾ, ਉਹ ਮੈਂ ਤੇਰਾ ਕੰਮ ਹੀ ਕਰਨਾ, ਮੈਂ ਕੀ ਕਰਨਾ? ਜਿਹੜਾ ਜਿਹੜਾ ਤੂੰ ਮੈਨੂੰ ਲਾਇਆ ਕੰਮ, ਉਹੀ ਮਣੀ ਵਾਲਾ, ਮਣੀ ਵਾਲਾ ਕੰਮ।
ਮੇਰਾ ਕੰਮ ਕੀ ਕਰਦਾ ਤੂੰ? ਹੈ ਮਣੀ ਵਾਲਾ ਕੰਮ?
ਹਾਂ ਲੈ ਹੋਰ ਹੁਣ ਮੈਂ ਹਜ਼ਾਰ ਰੁਪਈਆ ਹੋਰ ਕੀ ਕਰਨਾ?
ਸੱਚੀ ਹੋਈ? ਕਿੱਥੇ ਲੈ ਜਾਏਗਾ ਉਹਨੂੰ?
ਹੋਰ ਅੱਜ ਕਰਦੇ ਆ ਪਾਰਟੀ ਪੂਲਟੀ।
ਅੱਛਾ, ਫੇਰ ਤਾਂ ਦੇ ਨਾ ਭਾਈ, ਹਜ਼ਾਰ ਨਾਲ ਸਰਜੂ।
ਹੂੰ ਤੇਰਾ ਕੰਮ ਹੀ ਸਾਰ ਤਾਂ ਲਵਾਂਗੇ, ਵੱਧ ਤਾਂ ਵੱਧ ਦੇ ਦੇ।
ਹਾਂ, ਹੁਣ ਉਂਗਲੀ ਫੜ ਕੇ ਪੌਂਚਾ ਫੜਨ ਵਾਲੀ ਗੱਲ ਕਰਦਾ ਤੂੰ।
ਉਹ ਯਾਰ ਕੁਛ ਨਹੀਂ ਹੁੰਦਾ ਬਾਪੂ, ਤੈਨੂੰ ਵਾਧੂ ਪੈਸੇ ਤੇਰੇ ਕੋਲ, ਛੇਤੀ ਕੰਮ ਛੇਤੀ ਹੋ ਜੂ ਆਪਣਾ।
ਉਹ ਪੈਸੇ ਚੱਲ ਫਿਰ ਮੈਂ ਹਜ਼ਾਰ ਤਾਂ ਤੈਨੂੰ ਦੇ ਨਾ, ਕੰਮ ਕਰਕੇ ਮੁੜੀ ਹੁਣ, ਉਹ ਨਾ ਹੋਵੇ ਹਜ਼ਾਰ ਰੁਪਇਆ ਖਾ ਕੇ ਉੱਥੇ ਹੋਟਲਾਂ 'ਚ ਆਪ ਇੱਥੇ ਆ ਵੜੇ।
ਹੂੰ ਬੰਦੇ ਦੋ ਛੱਟੇ ਹੋਏ ਨੇ ਮੇਰੇ ਉੱਤੇ, ਕੰਮ ਆਪਣਾ ਪੱਕਾ ਹੋ ਜੂ।
ਉਹ ਤੂੰ ਕਿਸੇ ਨੂੰ ਹੋਰ ਤਾਂ ਨਹੀਂ ਦੱਸਤਾ?
ਨਹੀਂ ਦੱਸਿਆ ਕੁਛ ਨਹੀਂ ਮੈਂ, ਦੱਸਿਆ ਕਿਸੇ ਨੂੰ ਕੁਛ ਨਹੀਂ ਹੈਗਾ।
ਬਣੀ ਬਣਾਈ ਖੇਡ ਨਾ ਗਾਲਦੀ ਤੂੰ ਮੇਰੀ।
ਮੈਂ ਤਾਂ ਨਿਗਾਹ ਰੱਖਣ ਨੂੰ ਕਿਹਾ ਵੀ ਨਿਗਾਹ ਰੱਖ।
ਪਾਤੀ ਤਾਂ ਕਿਸੇ ਦੇ ਗੱਲ ਮੈਨੂੰ ਤਾਂ ਲੱਗਦਾ
ਨਹੀਂ ਗੱਲ ਨਹੀਂ ਪਾਈ ਕਿਸੇ ਦੇ ਮੈਂ,
ਹੋਰ ਨਾ ਵਿਗਾੜਦੀ, ਨਾਲੇ ਆਪਦੇ ਜੁੱਤੀਆਂ ਪਵਾਏਗਾ ਨਾਲੇ ਮੇਰੇ ਪਵਾਏਗਾ।
ਨਹੀਂ ਕਿਸੇ ਨੂੰ ਨੀ ਦੱਸਿਆ। ਤੂੰ ਮੈਨੂੰ ਹਜ਼ਾਰ ਰੁਪਏ ਕੱਢ, ਅਸੀਂ ਜਾਣਾ ਲੇਟ ਹੋ ਜੂ।
ਇਹ ਕੰਮ ਚੁੱਪਕੇ ਹੁੰਦੇ ਹੁੰਦੇ ਨੇ।
ਤੂੰ ਕੀ ਕਰਦੇ ਆ ਕੰਮ ਤਾਂ
ਹਜ਼ਾਰ ਰੁਪਇਆ ਤਾਂ ਮੈਂ ਤੈਨੂੰ ਦੇ ਨਾ, ਆਪ ਨਾ ਕੁਛ ਝੁਲਸ ਕੇ ਆ ਜੀ।
ਯਾਰ ਬਾਪੂ ਉਹੀ ਗੱਲ ਫੇਰ ਤੇਰੀ ਆ, ਤੂੰ ਮੇਰੇ ਤੇ ਆ ਜਾਣਾ।
ਹਜ਼ਾਰ ਤਾਂ ਤੈਨੂੰ ਦੇ ਨਾ ਮੈਂ, ਉਹ ਗੱਲ ਨਾ ਹੋਵੇ ਕਿਤੇ ਕੰਮ ਨਾ ਕਰੇ। ਇੱਕ ਤਾਂ ਮੈਨੂੰ ਦੀਨਾ ਘੱਟ
ਬਾਪੂ ਐਂ ਕਰਨਾ, ਤੂੰ ਇਕੱਠੀ ਫੜਾ ਦੇਣਾ, ਇੱਕ ਵਾਰ 'ਚ ਹੀ ਕੰਮ ਹੋ ਜੂ ਤੇਰਾ।
ਫੜਾ ਦੇ ਇਹਨੂੰ, ਹੂਰੇ ਨਾ ਖਾ ਲਈ ਮੈਥੋਂ, ਮੈਨੂੰ ਪਹਿਲੀ ਦੀਨਾ ਘੱਟਾ ਊਣਾ ਜੁੜ ਕੇ ਵੱਧ ਵਗ ਜਾਣਾ।
ਓਏ ਇੱਕ ਵਾਰ 'ਚ ਹੀ ਕੰਮ ਹੋ ਜੂ ਤੇਰਾ।
ਆਹ ਲੈ ਫੜ ਹਜ਼ਾਰ ਹੈ,
ਯਾਰ ਬਾਪੂ ਨੋਟ ਹੀ ਬੜੇ ਘੈਂਟ ਆ, ਇੱਕ ਹਜ਼ਾਰ ਰੁਪਇਆ ਹੋਰ ਦੇ ਦੇ। ਬੰਦੇ ਸੀ
ਝਾੜਾਂ ਨਾਲ ਲੱਗਦੇ ਨੇ। ਚੱਲ ਐਂ ਕਰ, ਜੇ ਬਾਹਲਾ ਕਰਦਾ ਪੰਜ ਸੌ ਹੋਰ ਲੈ ਜਾ ਲੈ।
ਬੰਦੇ ਤਿੰਨ ਆ ਸੀ,
ਤਿੰਨ ਫਿਰ ਪੰਜ ਪੰਜ ਸੌ ਹੋ ਗਿਆ। ਇੰਨੇ ਹੁਣ ਇੰਨੇ ਤਾਂ ਨਹੀਂ ਖਾਣੇ ਤੁਸੀਂ।
ਛੇਤੀ ਹੋ ਜੂ ਕੰਮ ਤੇਰਾ। ਚੱਲ ਠੀਕ ਆ ਫਿਰ, ਮੇਰਾ ਕੰਮ ਹੋ ਜੂ ਨਾ
ਹਾਂ, ਕੰਮ ਕਰਦੀ ਹੁਣ ਮੇਰਾ
ਕੰਮ ਤੇਰਾ ਹੋ ਗਿਆ।
ਛੇਤੀ ਕਰ, ਕੋਈ ਹੋਰ ਨਾ ਕਿਸੇ ਨੂੰ ਪਤਾ ਲੱਗ ਜੇ, ਇਹ ਕੰਮ ਛੇਤੀ ਵਾਲੇ ਹੁੰਦੇ ਨੇ।
ਨਾ ਨਾ ਬਸ ਦੋ ਦਿਨਾਂ ਦੇ ਕੰਮ ਤੇਰਾ ਹੋ ਗਿਆ।
ਆ ਕਰਦੇ ਸ਼ੇਰ ਬਣ ਕੇ।
ਚੱਲ ਠੀਕ ਆ ਬਾਪੂ, ਜਾਨਾ।
ਚੰਗਾ ਭਾਈ, ਧਿਆਨ ਨਾਲ ਜਾਈ ਨਾਲੇ ਤੇ ਰਾਜੇ ਹੋਰ ਮੰਡੀਰ ਚ।
ਠੀਕ ਆ।
ਬਗਾਨੇ ਬੰਦਿਆਂ ਦੀ ਕਿਹੜੀ ਚਲਾਈ ਹੁੰਦੀ ਆ ਯਾਰ। ਆਹ ਰਾ ਲੀਕ ਕਰਤਾ ਟਰੈਟ, ਚੰਗਾ ਭਲਾ ਟਰੈਟ ਤੀ, ਆਪ ਤੋਂ ਹੁੰਦਾ ਨਹੀਂ, ਬਗਾਨਾ ਆਇਆ ਨਹੀਂ ਹੱਥ ਫੇਰੀ ਮਾਰ ਲਾ ਮਾੜੀ ਮੋਟੀ, ਇਹ ਤੇ ਲੱਗੂ ਪੰਜ ਸੱਤ ਹਜ਼ਾਰ, ਇਹਦਾ ਮਨਾ ਲਾਉਣਾ ਹੀ ਪਊ ਹੁਣ। ਦੰਦਾਂ ਵਿਚਾਲੇ ਜੀਭ ਰੱਖ ਕੇ ਲਾਉਣਾ ਹੀ ਪਊ ਭਾਈ। ਚੱਲ ਕੋਈ ਨਹੀਂ।
ਚੱਲ ਬਲਜੀਤ, ਪੈਸੇ ਤਾਂ ਮਿਲ ਗਏ ਬਾਪੂ ਤੋਂ, ਪਰ ਦਿੱਤੇ ਬਾਪੂ ਨੇ ਮਸਾਂ ਹੀ ਆ। ਚੱਲ ਮਣੀ ਨੂੰ ਪੁੱਛਦੇ ਆ ਯਾਰ, ਮਣੀ ਨੂੰ ਛੱਡ ਪਰੇ ਯਾਰ, ਗੇਚੀ ਨੂੰ ਲਾ ਤਾਂ ਹੈ ਕੰਮ, ਆਪਾਂ ਉਹਨੂੰ ਪੁੱਛਦੇ ਆ ਹਨਾ। ਹਾਂ ਉਹਨੂੰ ਪੁੱਛ- ਕਿੱਥੇ ਹੋਊ ਯਾਰ ਉਹ? ਚੱਲ ਪੁੱਛਦੇ ਆ ਲਾ ਕੇ ਫੋਨ, ਘਰੇ ਹੋਊ ਕੀ ਆ।
ਓਏ ਆ ਕਿਹਦਾ ਫੋਨ ਆ ਗਿਆ ਓਏ? ਇਹ ਤਾਂ ਚੌਧਰੀ ਦਾ ਆ ਗਿਆ। ਹਾਂ ਬਲਜੀਤ।
ਕਿਵੇਂ ਗੇ ਜੀ?
ਵਧੀਆ, ਤੂੰ ਦੱਸ। ਹਾਂ
ਵਧੀਆ ਹੋ ਗਿਆ ਆਪਣਾ ਕੰਮ, ਜਿਹੜਾ ਕੰਮ ਲਾਇਆ ਸੀ।
ਹਾਂ ਯਾਰ, ਉਹ ਬੰਦੇ ਦੀ ਆਪਾਂ ਰਿਪੋਰਟ ਲੈਤੀ ਸੀਗੀ। ਉਹ ਬੰਦਾ ਯਾਰ ਕੁਝ ਖਾਂਦਾ ਪੀਂਦਾ ਤਾਂ ਹੈ ਨਹੀਂ ਦੇਖ।
ਅੱਛਾ।
ਉਹ ਬੰਦਾ ਆਪਾਂ ਨੂੰ ਹੌਲੀ ਹੌਲੀ ਝਾੜ ਤੇ ਲਾਉਣਾ ਪਊਗਾ।
ਚੱਲ ਉਹ ਤਾਂ ਲਾ ਲਾਂਗੇ। ਫਿਰ ਅੱਜ ਕੀ ਕਰਦੇ ਆ? ਅੱਜ ਪਾਰਟੀ ਕਰ ਲੈਂਦੇ ਆਪਾਂ।
ਅੱਜ ਅੱਜ ਤਾਂ ਖੈਰ ਮੈਂ ਕੁਛ ਨਹੀਂ ਕਰਦਾ, ਵਿਹਲੇ ਹੀ ਆ। ਪਾਰਟੀ ਕਰ ਲੈਨੇ ਆ।
ਹੁਣ ਲਿਆ ਫਿਰ ਉਹਨੂੰ, ਆਪਣੇ ਘਰ ਦੇ ਨਾਲ ਗਲੀ ਨਹੀਂ ਦੀ, ਉੱਥੇ ਲੈ ਕੇ ਆ ਉਹਨੂੰ, ਮੈਂ ਤੂੰ ਆ ਜਾ।
ਮਣੀ ਨੂੰ ਚੱਲ ਲੈ ਆਉਣਾ ਨਾਲ, ਮਣੀ ਨੂੰ ਵੀ ਲੈ ਆਉਣਾ। ਠੀਕ ਆ ਠੀਕ ਆ, ਕੋਈ ਨਹੀਂ ਲੈ ਕੇ ਆਉਂਗਾ ਉਹ ਵੀ ਨਾਲ।
ਤੇ ਮੈਂ ਸਮਾਨ ਸਮਾਨ ਸਮੂਨ ਲੈ ਰੱਖਿਆ ਆਪਣਾ, ਚੱਲਦੇ ਹਾਂ ਆਪਾਂ।
ਠੀਕ ਆ, ਓਕੇ।
ਲੈ ਇਹ ਤਾਂ ਹੋ ਗਿਆ ਕੰਮ ਯਾਰ, ਚੱਲ ਚੱਲਦੇ ਆ ਫਿਰ।
ਲੈ ਵੀ ਮਣੀ ਨੂੰ ਆਵਾਜ਼ ਮਾਰੀਏ। ਇਹ ਜਵਾਕ ਨੇ ਜਾਣਾ ਹੀ ਨਹੀਂ ਘਰੋਂ, ਵਾਲੀ ਝੱਪ ਬਣਦਾ ਇਹ। ਇਹ ਆਖੂ ਯਾਰ ਮੈਨੂੰ ਘਰੋਂ ਨਹੀਂ ਜਾਣ ਦਿੰਦੇ।
ਲੈ ਵੱਡਾ ਤੜਕੇ ਦਾ ਗਿਆ ਤੱਕ ਆਈ ਨੀਗਾ ਕਿਸ਼ਤ ਭਰਨ। ਦੱਸ ਤੂੰ ਅਮਰੀਕਾ ਗਿਆਗਾ ਵੀ ਮੁੜਿਆ ਤੇ ਦੁਪਹਿਰਾ ਹੋ ਗਿਆ। ਚਲ ਬਾਕੀ ਤਾਂ ਖੈਰ ਆ, ਮਣੀ ਕਿਸ਼ਤ ਭਰੀ ਜਾਵੇ, ਬੈਂਕ ਵਾਲੇ ਗੇੜੇ ਮਾਰਦੇ ਫਿਰਦੇ ਆ, ਬੇਇੱਜ਼ਤੀ ਦਾ ਸਵਾਲ ਹੋ ਜਾਂਦਾ ਯਾਰ। ਚਲ ਪਾਣੀ ਪਿਆ ਦੇ ਬਸ ਨੂੰ, ਹੋਰ ਕੀ ਆ।
ਮਣੀ, ਓ ਮਣੀ, ਉਹ ਵੇਜੀ ਆ ਮੈਂ ਤਾਂ।
ਹਾਂ ਬਾਈ, ਕਿਹੜਾ ਗਾ? ਆਇਆ ਆਇਆ ਕਿ ਜਿੱਧਰ ਗਿਆ, ਕੀ ਕੰਮ ਪੈ ਗਿਆ? ਹੁਣ ਤਾਂ ਮਿਲ ਕੇ ਗਿਆਗਾ।
ਉਹ ਬਸ ਕੰਮ ਕੀ ਕੀ ਬਣਾਉਣਾ।
ਕੁਛ ਨੀ ਯਾਰ, ਸਾਡਾ ਨੂੰ ਪਤਾ ਵੱਡਾ ਹੈ ਨਹੀਂਗਾ, ਪਸ਼ੂਆਂ ਨੂੰ ਪਾਣੀ ਪਿਆਉਣ ਲੱਗਦਾ ਸੀਗਾ।
ਹਾਂ, ਉਹ ਪਾਣੀ ਨੂੰ ਕੀ ਆ ਜਾ, ਕੋਈ ਪਾਰਟੀ ਸਾਟੀ ਕਰਦੇ ਆ।
ਪਾਰਟੀ ਸਾਲਟੀ ਯਾਰ ਹੁਣ ਤੋਂ ਬਈ ਕਿਹੜਾ ਟਾਈਮ ਆਇਆ ਜੀ ਬਾਤ ਤੇ ਜਾਂਦਾ, ਸਾਡਾ ਲਾ ਵੱਡਾ ਹੈ ਨਹੀਂਗਾ, ਤੈਨੂੰ ਪਤਾ।
ਓਏ ਆਪਾਂ ਕਿਹੜਾ ਬਾਹਲਾ ਟਾਈਮ ਲਾਉਣਾ, ਥੋੜੇ ਟਾਈਮ ਚ ਮੁੜ ਆਵਾਂਗੇ ਮਣੀ।
ਅੱਛਾ ਚੱਲ ਫਿਰ ਵਾਲਾ ਕਰਦਾ ਬਾਅਦ ਚੱਲਦੇ ਆਂਗੇ, ਕੀ ਆ ਕੁੰਡੀ ਲਾਇਆਂਗੇ, ਕੀ ਹੁੰਦਾ ਚੱਲ।
ਹੋਰ ਆ ਚਲੀ। ਹਾਂ, ਜਾਰੀ ਵੀ ਕੋਈ ਚੀਜ਼ ਹੁੰਦੀ ਆ ਦੇਖਦਾ।
ਹਾਂ ਯਾਰ ਆ ਗਏ ਇਹ ਵੀ ਚੱਲ ਕੋਈ ਕੀ ਹੁੰਦਾ ਯਾਰ, ਸਾਡੇ ਨਾਲ ਆਉਣਾ ਨਹੀਂ ਜਾਂਦਾ।
ਹੋਰ ਹੋਰ ਹੁਣ ਕੁੰਡੀ ਲਾ ਦੇ ਯਾਰ।
ਕੁੰਡੀ ਲਾ ਤੜਕੇ ਦਾ ਗਿਆ ਪਤਾ ਹੈਗਾ ਤੂੰ ਆਇਆ ਹੈਗਾ।
ਹਾਂ ਠੀਕ ਆ, ਠੀਕ। ਬਲਜੀਤ ਨੇ ਵੀ ਫੋਨ ਕਰਿਆ ਸੀਗਾ ਤੇ ਉਹ ਕਹਿੰਦਾ ਆ ਜਾਓ ਚੱਲਦੇ ਆ ਖਾਣੇ, ਹਾਂ ਵੀ ਖਾਣੇ ਪੀਣੇ ਆ ਕੁਛ।
ਹਾਂ। ਅੱਛਾ, ਬਲਜੀਤ ਵੀ ਜਾਊ?
ਬਲਜੀਤ ਵੀ ਜਾਊਗਾ।
ਚੱਲ ਬਾਗ ਚੱਲਦੇ ਆਂ।
ਹਾਂ, ਤੇ ਇਕੱਲਾ ਹੀ ਆ ਉਹ ਤਾਂ, ਆਪਾਂ ਤਿੰਨੇ ਹੀ ਆ।
ਅੱਛਾ।
ਵਧੀਆ ਇੰਜੋਏ ਕਰਕੇ ਮੁੜ ਆਵਾਂਗੇ ਯਾਰ।
ਹੂੰ।
ਉਹ ਖੜਾ ਬਲਜੀਤ ਵੀ ਸਾਹਮਣੇ।
ਓਏ ਹਾਂ ਓਏ।
ਹਾਂ, ਆ ਜਾ ਚੱਲਦੇ ਆ ਯਾਰ।
ਚੱਲ ਕੀ ਹੁੰਦਾ, ਬਾਅਦ ਚੱਲ।
ਹੋਰ ਹੋਰ
ਕਿੱਥੇ ਰਹਿ ਗਏ ਯਾਰ?
ਕੱਲ ਤੇਰੀ ਪੱਕੀ ਆ ਪੂਰੀ ਤਿਆਰੀ ਨਾਲ।
ਟਾਈਮ ਬਾਹਲਾ ਹੀ ਲਾਤਾ। ਹਾਂ ਆਉਂਦੇ ਆ।
ਫੁੱਲ ਖਾਣ ਪੀਣ ਨੂੰ ਸਮਾਨ ਆ।
ਜ਼ਮੀਨ ਕਾ ਥੋੜੀ ਐ, ਇਹਨਾਂ ਦਾ ਬਣਦੀ ਆ। ਚੱਲ।
ਓਏ ਆ ਜਾਓ, ਕਿੱਥੇ ਰਹਿ ਗਏ ਸੀ?
ਓਏ ਹੋਰ ਕਿਵੇਂ ਆ ਬਲਜੀਤ?
ਵਧੀਆ, ਹੋਰ ਜੀ?
ਕੀ ਹਾਲ ਆ ਚੌਧਰੀ?
ਟਾਈਮ ਬਾਹਲਾ ਹੀ ਲਾਤਾ।
ਟਾਈਮ ਤਾਂ
ਉਹ ਟਾਈਮ ਤੇ ਯਾਰ ਮੈਨੂੰ ਲੱਗ ਗਿਆ ਯਾਰ, ਸਾਡੇ ਘਰੇ ਕੋਈ ਹੈ ਨਹੀਂਗਾ, ਮੈਂ ਸਾਡੇ ਹੁਣ ਦੇਖਣ ਲੱਗ ਗਿਆ।
ਅੱਛਾ, ਕਿੱਧਰ ਵਗ ਗਏ ਸੀ?
ਉਹ ਕਿਸ਼ਤ ਜੀ ਭਰਨ ਗਿਆ, ਤੈਨੂੰ ਪਤਾ ਹੈਗਾ ਟਰੈਕਟਰ ਯਾਰ।
ਚੱਲ ਬੈਠੋ, ਪਰ ਲੇਟ ਆ ਪਹਿਲੀ ਆਪਾਂ। ਆ ਲਾ ਲਓ ਸਮਾਨ ਜਾ।
ਚੱਲ ਚੱਲਦੇ ਆ।
ਚੱਲ ਆ ਜਾਓ ਫਿਰ।
ਖਾਸੀ ਤਿਆਰੀ ਨਾਲ ਆਇਆ ਫਿਰ।
ਹੋਰ ਉਹ ਤਿਆਰੀ ਨਹੀਂ ਚੱਲਣਾ ਪੈਂਦਾ।
ਕੀ ਕੁਛ ਲਿਆਇਆ?
ਉਹ ਬਸ ਆਈ ਆ ਖਾਣ ਪੀਣ ਨੂੰ।
ਚੱਲ ਫਿਰ ਕਿੱਥੇ ਚੱਲਣਾ ਓਏ?
ਆ ਤੁਹਾਨੂੰ ਦੱਸਦੇ ਆ, ਸਰਪ੍ਰਾਈਜ਼ ਆ ਤੇਰੇ ਖਾਤਰੇ।
ਚੱਲ ਚਲੋ ਜੀ।
ਚੱਲੀਏ? ਆ ਜਾਓ।
ਹਾਂਜੀ।
ਬਾ ਵੋਟਾਂ ਦਾ ਤਾਂ ਫਿਰ ਪੂਰਾ ਚੱਲਿਆ ਬਈ ਕੰਮ।
ਵੋਟਾਂ ਪੂਰਾ ਫਸਾ ਮੁਕਾਬਲਾ ਚੱਲਿਆ, ਦੇਖੋ ਕਿ- ਕਿਹਦੀ ਕਿਸਮਤ 'ਚ, ਹਾਂ, ਕਿਹਦੀ ਕਿ ਹਾਂ, ਕਿਹਦੀ ਕਿਸਮਤ ਚ ਜਾਗਦਾ।
ਹਾਂ, ਪੂਰਾ ਬਾਦਲਾ ਬੜਾ ਉੱਨੀ ਬੰਦੇ ਖੜੇ ਆ, ਹੁਣ ਦੇਖੋ ਵੀ ਕਿਸਮਤ ਕਿਹਦੀ ਉੱਭਰਦੀ ਆ। ਹਾਂ, ਜਾਗਦੀ ਆ।
ਸਵੇਰੇ ਪਤਾ ਦੋ ਵਜੇ ਤੱਕ ਪਤਾ ਲੱਗ ਜਾਣਾਗਾ।
ਹਾਂ ਹਾਂ, ਸਵੇਰੇ ਕੱਲ੍ਹ ਨੂੰ ਲੱਗ ਜੂ ਪਤਾ, ਬਸ ਯਾਰ ਦੋ ਵਜੇ ਤੱਕ ਲੱਗ ਜੂਗਾ ਪਤਾ।
ਹਾਂ ਹਾਂ, ਦੋ ਵਜੇ ਤੱਕ। ਹਾਂ, ਦੇਖੋ ਨਾ।
ਹਾਂਜੀ, ਵੋਟ ਬਹੁਤ ਆ ਜੀ।
ਹਾਂਜੀ, ਪੋਲਿੰਗ ਵੀ ਗਰਮੀਆਂ ਕਰਕੇ ਬਹੁਤ ਜ਼ਿਆਦਾ ਬਹੁਤ।
ਹਾਂ, ਮੋਦੀ ਵੀ ਆ ਸਕਦਾ, ਪਰ ਪੰਜਾਬ ਦੇ ਵਿੱਚ ਮੋਦੀ ਥੋੜਾ ਘੱਟ ਆ ਕੰਮ।
ਹਾਂ, ਪੰਜਾਬ ਨੂੰ ਸੋਚ ਸਹੀ ਸੋਚ ਨਹੀਂ ਰਿਹਾ ਪੰਜਾਬ ਵਾਸਤੇ।
ਹਾਂ ਜੀ, ਹਾਂ, ਪੰਜਾਬ ਆ।
ਹਾਂ ਵੀ ਵੀ
ਜੇ ਮੰਡੀਆਂ ਮੁੰਡੀਆਂ ਤੋੜਦੇ ਆ, ਆਪਣੇ ਪੱਲੇ ਕੁਛ ਨਹੀਂ।
ਬਸ ਮੰਡੀ ਤੋੜ ਦੀ ਨਿਗਾਹ ਪੰਜਾਬ ਤੇ ਆ ਗਈ ਵੀ ਇਹਨੂੰ ਮੈਂ ਪੰਜਾਬ ਨੂੰ ਕੱਖਰ ਪੱਖਰ ਕਰਦੇ ਆ, ਹੋਰ ਸੂਬੇ ਦੇ ਲੈਣੇ ਸੋਚੀ ਜਾਂਦੇ ਆ ਤੇ ਪੰਜਾਬ।
ਹਾਂਜੀ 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 ਹਾਂ ਹਾਂਜੀ ਹਾਂਜੀ ਆਪਦੇ ਦਾ ਪਤਾ ਕੁਝ ਕਰੀ ਜਾਂਦਾ ਇਹ।
ਹਾਂ ਹਾਂ ਹਾਂ, ਬਿਲਕੁਲ।
ਇਹ ਸੂਬਿਆਂ ਦੇ ਵਿੱਚ ਨਸ਼ਾ ਹੈ। ਤਾਂ ਪੰਜਾਬ ਵਾਲੀ ਇਕੱਲਾ ਪੈਣ ਲੱਗ ਗਿਆ।
ਹਾਂ, ਬਿਲਕੁਲ ਪੰਜਾਬ ਨਾਲੇ ਨਾਲੇ ਕੁਛ, ਹਾਂ, ਕੁਛ ਮੈਡੀਕਲ, ਹਰ ਇੱਕ ਮੈਡੀਕਲ ਚ ਨਹੀਂ ਠੀਕ ਭੁੱਕੀ ਪੈਂਦੀ।
ਦੱਸ, ਇੱਕ ਚੀਜ਼ ਨਹੀਂ, ਬੁੜਾ ਬੰਦਾ ਵੀ ਕੰਮ ਕਰੀ ਜਾਂਦਾ ਸੀਗਾ। ਹਾਂ,
ਹਾਂ
ਬੈ ਕੋਈ ਕੁਦਰਤੀ ਚੀਜ਼ ਆਪਾਂ ਘਰੇ ਨਹੀਂ ਬਣਾਈ ਵੀ ਵੀ ਤਾਂ ਇੱਕ ਫਸਲ ਹੀ ਹੈ।
ਹਾਂ, ਬਿਲਕੁਲ ਬਿਲਕੁਲ।
ਉਹ ਵੀ ਤਾਂ ਬੀਜਦੇ ਆ ਜਿਹੜੇ ਭੀਲ ਵਾਲਾ, ਮੰਗਲ ਵਾਲਾ, ਉਹ ਦੇਖ ਕਿੰਨਾ ਕਿੰਨਾ ਸਮਾਨ ਬੀਜਿਆ ਉੱਥੇ, ਉਹਦੇ ਕੋਈ ਖਾਂਦਾ ਨਹੀਂ।
ਹਾਂ, ਉਧਰ ਲੋਕ ਘੱਟ ਖਾਂਦੇ ਨੇ ਸਮਝਦੇ ਆਪਾਂ ਇੱਥੇ, ਉਧਰ ਕੋਈ ਖਾਂਦਾ ਨਹੀਂ, ਆਪਣੇ ਵੱਧ ਖਾਂਦੇ ਆ।
ਜੰਮੂ 'ਚ ਬਥੇਰੀ ਹੈ, ਯੂਪੀ 'ਚ ਬਹੁਤ ਹੈ।
ਹਾਂ, ਫੁੱਲ ਸਟੇਟ ਚ ਆ ਗਈ।
ਹਾਂਜੀ, ਸਾਰੇ ਗਏ ਹੋਏ ਆ, ਆਪਾਂ ਕੋਈ ਛੇੜ ਨਹੀਂ ਛੱਡੀ ਤੇ ਬਸ ਬੈਣ ਬਿਮਾਰੀ ਨਹੀਂ ਲੱਗਦੀ, ਇਹ ਪੱਕੀ ਗੱਲ ਹੈ।
ਹਾਂ, ਕੋਈ ਬਿਮਾਰੀ ਵੀ ਨਹੀਂ ਲੱਗਦੀ ਜੇ ਬੰਦਾ ਖਾਂਦਾ ਹੋਵੇ। ਹਾਂ ਹਾਂ, ਬਿਮਾਰੀ ਹੁਣ ਅਮੀਰ ਬਾਣੀ ਤਾਂ ਹੀ ਖਾਣ ਲੱਗ ਗਏ।
ਹਰੇਕ ਬੰਦਾ ਖਾਂਦਾ, ਇਹ ਤਾਂ ਗੱਲ ਇਹ ਤਾਂ ਹੀ ਤਾਂ ਬਲੈਕ ਹੋ ਰਹੀ ਹੈ ਇੱਥੇ ਵੀ ਹਾਂ, ਬੰਦਾ ਖਾਂਦਾ ਹੀ ਹਰੇਕ ਹੈ।
ਹਾਂ, ਅਮੀਰ। ਹਾਂ, ਬਲੈਕ ਹੋ ਰਹੀ ਆ। ਜਿਹੜਾ ਬਾਣੀ ਤੋਂ ਪੰਜ ਪੰਜਾਹ ਸਾਲ ਤੋਂ ਟੱਪ ਜਾਂਦਾ, ਹਰੇਕ ਭੁੱਕੀ ਖਾ ਖਾਣ ਲੱਗ ਜਾਂਦਾ।
ਹਾਂਜੀ, ਹੋਰ ਕੀ ਕਰੇ ਵਿਚਾਰਾ ਫਿਰ?
ਹਾਂ, ਤਾਂ ਹੀ
ਇਹਦਾ ਹੀ ਇੱਕ ਦਵਾਈ ਹੈ, ਪੈਸਾ ਹੈ, ਚਾਹੇ ਦਵਾਈ ਤੇ ਲਾ ਲਓ।
ਹਾਂ ਹਾਂ, ਵੀਹ ਤਰੀਕ ਦਾ ਕੀਤਾ, ਪੰਦਰਾਂ ਜੂਨ ਦਾ। ਹਾਂ, ਬਿਲਕੁਲ ਤਿਆਰ ਹੋ, ਬਸ ਤਿਆਰੀ ਆ ਪੱਕਾ, ਬਸ ਮੀਂਹ ਪੈਂਦੀ ਫੇਰ ਆ ਪੰਦਰਾਂ ਤਰੀਕ।
ਹੋ ਜੂ ਤਿਆਰ। ਅੱਛਾ ਅੱਛਾ, ਹਾਂ, ਜੇ ਮੀਂਹ ਪੈ ਜੇ ਫਿਰ ਤਾਂ ਕੀ ਆਂਦਾ ਹੈ।
ਪੰਦਰਾਂ ਤਰੀਕ ਤੋਂ ਲਾਈਟ ਦਾ ਵੀ ਹੋ ਜਾਊਗਾ ਅੱਠ ਘੰਟੇ ਸਰਕਾਰ।
ਉਹ ਉਹ ਜਵਾਕ ਜਿਹਾ ਉਹ ਉਹ ਸਾਡੇ ਨਾਲ ਦੇ ਜਵਾਕ ਜਿਹਾ ਨਹੀਂ ਜਾਂਦਾ, ਉਹ ਚੌਧਰੀ ਦੇ ਮੁੰਡੇ ਨਾਲ ਉਹੀ ਆ ਨਾ। ਹਾਂ, ਮੈਂ ਕਰਦਾ ਉਹਨੂੰ ਫੋਨ। ਹੈਲੋ ਹੈਲੋ ਮਨਜਿੰਦਰ, ਕਿੱਥੇ ਐ? ਅੱਛਾ, ਕਿਸ਼ਤ ਭਰਨ ਗਿਆ ਹੈ। ਮੈਂ ਵੀ ਤੇਰੇ ਕੋਲ ਆਉਂਦਾ ਸੀ ਯਾਰ, ਮਾੜਾ ਕੰਮ ਸੀਗਾ। ਹੈਲੋ, ਆ ਜਾ ਛੇਤੀ ਆ ਜਾ ਮਾੜਾ ਜਾ। ਉਹ ਮਨਿੰਦਰ, ਉਹ ਉਰੇ ਆ, ਉਰੇ ਆ ਵੇ, ਉਰੇ ਆ।
ਉਹ ਤਾਇਆ, ਤੂੰ ਸਿਖਰ ਪਰ ਕਿੱਧਰ ਬੈਠਾ?
ਉਹ ਬਸ ਤੂੰ ਆ ਜਾ ਫਟਾਫਟ, ਮੇਰਾ ਗੋਲਾ ਬਣਿਆ ਪਿਆ, ਮੈਂ ਤੈਨੂੰ ਘਰੇ ਦੇਖ ਕੇ ਆਇਆ ਯਾਰ।
ਕਿਵੇਂ?
ਆ ਜਾ ਆ ਜਾ ਤੂੰ, ਮਾੜਾ ਕੰਮ ਹੈ।
ਤੂੰ ਫੋਨ ਤਾਂ ਕਰਿਆ ਸੀ ਮੈਨੂੰ।
ਉਹ ਫੋਨ ਤਾਂ ਕਰਿਆ ਸੀਗਾ, ਮੈਨੂੰ ਅੱਜ ਤੂੰ ਘਰੇ ਆ ਗਿਆ ਹੋਵੇਗਾ। ਆ ਜਾ ਉਰੇ ਆ ਜਾ।
ਮੈਂ ਕਿਸ਼ਤ ਭਰ ਕੇ ਆਇਆ ਟਰੈਕਟਰ ਦੀ।
ਭਰਿਆ?
ਹਾਂ, ਭਰਿਆ।
ਕਿੰਨੀ ਕੁ ਕਿਸ਼ਤ ਆ ਤੇਰੀ?
ਕਿਸ਼ਤ ਆਏਗੀ ਜੀ ਪੰਜਾਹ ਹਜ਼ਾਰ ਰੁਪਿਆ।
ਅੱਛਾ, ਭਰਤੀ ਵੱਡਿਆ ਜੂੜ।
ਹਾਂ, ਭਰਿਆ। ਹਾਂ। ਉਹ ਤਾਂ ਗਰਮੀ ਵਾਲੀ ਆ।
ਬੈਠ ਉਰੇ, ਤੈਨੂੰ ਦੱਸ। ਉਹ ਗਰਮੀ ਵਾਲੇ ਤੂੰ ਬੈਠਦਾ ਸੀ ਦੋ ਮਿੰਟ, ਮੈਂ ਤੈਨੂੰ ਦੱਸਦਾ।
ਉਹ ਯਾਰ, ਉਹ ਤਾਂ ਮੈਨੇਜਰ ਦੇ ਭੀੜ ਵਾਲੀ ਸੀਗੀ, ਮਹਾ ਪਾਣੀ ਦਾ ਪੀ ਲਾ ਦੇ ਮੈਨੂੰ।
ਉਹ ਭੀੜ ਤਾਂ ਫਿਰ ਹੋਣੀ ਸੀ, ਉਹ ਫੇਰ ਹੀ ਪੀਵਾਂਗੇ ਪਾਣੀ। ਤੂੰ ਮੇਰੀ ਸੁਣ ਲੈ ਗੱਲ, ਮੈਂ ਤੜਕੇ ਦਾ ਤੇਰੇ ਮਗਰ ਫਿਰਦਾ।
ਚੱਲ ਸੁਣਾ ਦਾ।
ਪਹਿਲਾਂ ਤੈਨੂੰ ਫੋਨ ਵੀ ਤਾਂ ਕੀਤਾ ਸੀ ਨਾ।
ਹਾਂ, ਕੀਤੇ ਹੀ ਫੋਨ ਤਾਂ।
ਹਾਂ, ਤੂੰ ਐਂ ਕਰੋ, ਜੋਰ ਜੀ ਨੂੰ ਆਪਣੇ ਸਮਝਾ ਦੇ। ਅੱਜ ਉਹ ਚੌਧਰੀ ਦੇ ਮੁੰਡੇ ਨਾਲ ਫਿਰਦਾ ਸੀਗਾ।
ਉਹ ਤਾਂ ਕਾਲਜ ਗਏ ਹੋਣਗੇ ਉਹ।
ਉਹ ਕਾਲਜ ਕੇ ਦੋ ਵਜੇ ਤੇਰੇ ਤੇਰੀ ਮਾਂ ਦੇ ਲਾਤਾ ਉੱਥੇ ਕਾਲਜ?
ਉਹ ਕਾਲਜ ਨਹੀਂ, ਦੁਪਹਿਰੇ ਲੈਕਚਰ ਲੁਕਚਰ ਲਾਉਂਦੇ ਹੁੰਦੇ ਨੇ।
ਮੇਰੀ ਗੱਲ ਸੁਣ, ਉਹ ਗੇਜੀ ਦੀ ਨਾਲ ਉਹ ਕਿਹੜੇ ਆਪਣੇ ਕਾਲਜ ਚ ਪੜਦਾ?
ਹਾਂ, ਕਿਹੜਾ ਗੇਜੀ?
ਉਹ ਔਲਖਾਂ ਦਾ।
ਅੱਛਾ, ਉਹ ਮੁੰਡਾ ਹੀ ਨਾਲ।
ਉਹ ਨਾਲ ਦੀਗਾ। ਉਹਦਾ ਕਿਤੇ ਕਿਹੜੇ ਕਾਲਜ ਚ ਪੜਦਾ? ਆਪਣੇ ਕਾਲਜ ਪੜਦਾ ਉਹ।
ਚੱਲ ਤਾਇਆ, ਮੈਂ ਪਤਾ ਕਰੂੰਗਾ ਜਾ ਕੇ।
ਤੂੰ ਆਪਣੀ ਗੌਰ ਕਰ ਘਰੇ ਜਾ ਕੇ।
ਮੈਂ ਨਾ ਹੁਣ ਜਾਨਾ ਗਾ ਘਰੇ, ਘਰੇ ਜਾ ਕੇ ਮੈਂ ਪਤਾ ਕਰ।
ਮੈਂ ਤੜਕੇ ਦਾ ਭੱਜਿਆ ਫਿਰਦਾ ਗਰਮੀ ਚ, ਤੂੰ ਲੋਕੀ ਮਾਨਸਾ ਘੁੰਮਦਾ ਫਿਰਦਾ।
ਉਹ ਤਾਇਆ, ਮੈਂ ਵੀ ਗਰਮੀ ਚ ਗਰਮੀ ਚ ਕਿਸ਼ਤ ਭਰ ਕੇ ਆਇਆਗਾ, ਮੁੜਕੂ ਮੁੜਕੀ ਹੋ ਗਿਆ ਯਾਰ।
ਤੂੰ ਘਰੇ ਜਾ ਕੇ ਆਪਣੀ ਗੌਰ ਕਰ।
ਆਉਂਦੇ ਨੂੰ ਮੈਨੂੰ ਪਾਣੀ ਪਾਣੀ ਵੀ ਨਹੀਂ ਪੀਣ ਦਿੱਤਾ ਦਿੱਤਾ ਮੈਨੂੰ।
ਕਿੱਥੋਂ ਪੀਣ ਦੇ ਮੈਂ ਪਾਣੀ? ਮੇਰੇ ਅੱਗ ਲੱਗੀ ਪਈ ਐ, ਤੈਨੂੰ ਪਾਣੀ ਦੀ ਹੋ ਰਹੀ ਐ।
ਚੱਲ ਤਾਇਆ, ਮੈਂ ਐਂ ਕਰਦਾ ਮੈਂ ਤਾਇਆ, ਹੁਣ ਮੈਂ ਘਰੇ ਜਾਣਾ, ਘਰੇ ਜਾ ਕੇ ਨਾ ਜਾ ਕੇ ਮੈਂ ਰਾਏ ਪੁੱਛ ਦੱਸ ਕੇ, ਹਾਂ, ਗੌਰ ਕਰਕੇ ਫਿਰ ਮੈਂ ਤੈਨੂੰ ਦੱਸ ਦਾਂਗਾ।
ਹਾਂ, ਆ ਗੌਰ ਗੌਰ ਕਰ, ਗੌਰ ਕਰ। ਹਾਂ, ਠੀਕ ਹੈ, ਦ- ਦੱਸੀ ਫਿਰ ਮੈਨੂੰ।
ਜੀ ਜੀ ਦੱਸ ਨਾ ਕੋਈ ਚੰਗੀ ਲੋਕੇਸ਼ਨ ਆ, ਕਿੱਥੇ ਬੈਠੀ ਏ?
ਅਸੀਂ ਤਾਂ ਉਰੇ ਬਹਿੰਦੇ ਹੁੰਦੇ ਸੀ ਯਾਰ, ਦੇਖ ਲਓ ਬਾਕੀ ਤੁਹਾਨੂੰ ਕਿਵੇਂ ਲੱਗਦੀ ਹੈ ਜਗ੍ਹਾ। ਮੈਨੂੰ
ਲੈ ਕੇ
ਇੱਥੇ ਲੋਕੇਸ਼ਨ ਤਾਂ ਠੀਕ ਲੱਗਦੀ ਆ, ਪੂਰੀ ਰੋਕ ਲੈ ਯਾਰ ਬਲਜੀਤ।
ਤਾਂ ਵਧੀਆ ਲੱਗਦੀ ਆ।
ਆ ਜਾਓ, ਬੈਠੋ ਰੇ ਯਾਰ।
ਮੈਨੂੰ ਤੇ ਚਿੰਤਾ ਹੀ ਹੋਈ ਜਾਂਦੀ ਆ, ਘਰੇ ਕੋਈ ਹੈ ਨਹੀਂਗਾ, ਤੇ ਅੱਡ ਲਾਇਆ ਹੋਊਗਾ ਕਿ ਨਾ।
ਉਹ ਟਾਈਮ ਨਾਲ ਬਾਅਦ ਚਲਾਂਗਾ।
ਉਹ ਤਾਂ ਚੱਲਦੀ ਰਹਿੰਦਾ।
ਚੱਲ ਆ ਲਾਓ, ਲੋਕੇਸ਼ਨ ਤਾਂ ਵਧੀਆ ਨਾ ਯਾਰ ਕੀਤੀ।
ਹੋਰ ਹੁਣ
ਓਏ ਸਿਰਾ ਗੱਲਬਾਤ ਆ ਉਰੇ ਤਾਂ।
ਗੱਲਬਾਤ ਤਾਂ ਸੁਣਾਉਣੇ ਆ। ਕੁਰਸੀਆਂ ਬੜੀਆਂ ਸਜਾ ਕੇ ਲਾਈਆਂ ਯਾਰ, ਤੁਸੀਂ ਕਿਹੜੇ ਲਾਈਆਂ?
ਉਹ ਪਾ ਯਾਰ, ਠੰਡਾ ਗਰਮ ਹੋ ਗਿਆ ਉਰੀ ਯਾਰ।
ਗਰਮ ਠੰਡਾ ਤਾਂ ਪੀ ਲਾਂਗੇ, ਗੱਲਬਾਤ ਕਰ ਲਓ ਕੋਈ।
ਗੱਲਾਂ ਬਾਤਾਂ ਕੀ ਕਰਦੀਆਂ ਹੋਰ?
ਲੈ ਸੋ- ਸੋਨੂੰ ਕੀ ਸੂਜੀ ਸਿਖਰ ਦੁਪਹਿਰੇ ਇਹ ਕੰਮ ਕਰਦੇ ਵੀ ਪਾਰਟੀ ਕਰਦੇ ਆ।
ਉਹ ਯਾਰ ਮਹਾ ਯਾਰ ਕੱਲ।
ਸਿਖਰ ਦੁਪਹਿਰਾ ਥੋੜੀ ਆ, ਆਥਣ ਦੇ ਕਹਿੰਦੇ ਆ ਵੱਧ ਵਜਾਉਣੇ ਆ ਆਪਾਂ।
ਓਏ ਮੇਰੇ ਬਾਅਦ ਸਿਖਰ ਦੁਪਹਿਰੇ ਹੀ ਆ, ਮੈਂ ਤਾਂ ਘਰੋਂ ਨਿਕਲਦਾ, ਮੈਂ ਤਾਂ ਹੱਥ ਉੱਥੇ ਘਰੇ ਹੱਥ ਤੇ ਮਾੜਾ ਮੋਟਾ ਗੇੜਾ ਦੇ ਜਾਂਦਾ ਬਾਹਰੇ ਬੂਰੇ। ਲਓ ਬਈ ਆ ਸੱਟੋ ਗਲਾਸ ਦੇ ਤਾਂ ਪੀ ਲਿਆ ਤੂੰ ਬਈ। ਬਾਈ ਗੱਲ ਤਾਂ ਯਾਰ ਵਧੀਆ ਨਾ ਆਊਗੇ, ਵਧੀਆ ਪਾਰਟੀ ਕੀ ਸੈਰ ਹੋ ਗਈ, ਸਵਾਦ ਹੀ ਹੈਗਾ ਧਰਮ ਨਾਲ।
ਓਏ ਫਨ ਸਨ ਜ਼ਿੰਦਗੀ ਜ਼ਰੂਰੀ ਆ, ਕੱਲਾ ਘਰੇ ਆਪਣੇ ਬੈਠੇ ਰਹਿਣਾ।
ਇਹ ਗੱਲ ਤਾਂ ਬਈ ਹੈਗੀ ਆ ਬਈ ਆ ਸਾਡੇ ਤੇ ਕਿਹੜੀ ਲਾਈਫ ਆ, ਤੇਰੀ ਆ ਲਾਈਫ, ਤੂੰ ਲੈਣਾ ਨੇ ਯਾਰ ਤਾਂ ਫੁੱਲ।
ਓਏ ਤੈਨੂੰ ਵੀ ਕਰਦਾ ਸੈੱਟ, ਕੋਈ ਨੀ, ਸਾਡੇ ਨਾਲ ਰਹੇਗਾ ਜੀ।
ਅੱਛਾ ਯਾਰ, ਇਹ ਗੱਲ ਵੀ ਆ।
ਹੋਰ ਨਾ ਉਹ ਤੂੰ ਫਿਕਰ ਨਾ ਕਰਿਆ ਕਰ ਆਪਣੇ ਹੁੰਦੇ। ਹੋਰ ਸੁਣਾ, ਪਰਿਵਾਰ ਠੀਕ ਹੈ?
ਉਹ ਬਸ ਟਾਈਮ ਪਾਸ ਹੋ ਜਾਂਦਾ ਰੋਹੀ ਬਹੁਤ ਆ।
ਉਹ ਟਾਈਮ ਪਾਸ ਵੀ ਜ਼ਰੂਰ ਜ਼ਰੂਰੀ ਆ ਜ਼ਿੰਦਗੀ 'ਚ, ਹੋਰ ਕੀ।
ਉਹ ਤੁਸੀਂ ਤਾਂ ਕਿਹੜੇ ਨਜ਼ਾਰੇ ਲੈਂਦੇ ਨਜ਼ਾਰਿਆਂ ਦਾ ਤੁਹਾਨੂੰ ਪਤਾ ਹੀ ਨਹੀਂ ਕਿਵੇਂ ਲੱਤ ਜਾਂਦੇ ਹੁੰਦੇ ਆ।
ਅੱਛਾ ਯਾਰ,
ਹਾਂ ਇਹ ਤੂੰ ਕੀ ਕਰਦਾ ਨਾ ਸਿੰਗਾ ਤੇ?
ਖਾਂਦੇ ਪੀਂਦੇ ਤਾਂ ਤੁਸੀਂ ਕੁਛ ਹੈ ਨਹੀਂ ਯਾਰ।
ਯਾਰ ਖਾਣੇ ਵੀ ਤਾਂ ਹੈਗੇ ਆਂਗੇ।
ਆਹ ਤੇਰੇ ਸਾਹਮਣੇ ਠੰਡਾ ਪੀਤਾ, ਹੁਣ ਹੋਰ ਕੀ ਪੀਣਾ ਸੀ?
ਇਹ ਯਾਰ ਕਾਹਦੇ ਠੰਡੇ ਠੰਡੇ ਪੀਣੇ ਹੁੰਦੇ ਆ, ਕੋਈ ਚੱਜ ਦੀ ਚੀਜ਼ ਖਾਇਆ ਪੀਆ ਕਰੋ ਨਾ।
ਤੂੰ ਦੱਸ ਦੇ ਕੀ ਹੁੰਦੇ ਚਾਹੀਦੀ ਚੀਜ਼ ਆ।
ਕੋਈ ਨਹੀਂ, ਅੱਜ ਤਾਂ ਆਪਣਾ ਕੋਲ ਟਾਈਮ ਘੱਟ ਆ, ਜਿੱਦਾਂ ਫਿਰ ਇਕੱਠੇ ਬੈਠੇ ਉਦਾਂ ਫਿਰ ਖਾਵਾਂ ਪੀਵਾਂਗੇ ਜਾ ਕੇ।
ਹਾਂ, ਉਹ ਦੱਸ ਦੇ ਨਾ ਇਹ ਜੀ ਕੀ ਹੈ, ਸਾਨੂੰ ਨਹੀਂ ਪਤਾ ਯਾਰ, ਅਸੀਂ ਵੀ ਖਾ ਪੀ ਲਾਂਗੇ।
ਕੋਈ ਨਹੀਂ, ਇਹ ਤਾਂ ਫਿਰ ਮੌਕੇ ਤੇ ਹੀ ਦੇਖਾਂਗੇ।
ਚੱਲ ਅਗਲੇ ਸੰਡੇ ਰੱਖਾਂਗੇ ਪ੍ਰੋਗਰਾਮ ਆਪਾਂ, ਪਰ ਅੱਜ ਦਾ ਲੇਟ ਹੋ ਗਏ, ਉਹਦੇ ਸੁਨੇਹਾ ਰੱਖਾਂਗੇ ਆਪਾਂ।
ਠੀਕ ਆ, ਅਗਲੇ ਸੰਡੇ ਤੇ ਰੱਖ ਦਿਓ। ਹੋਰ ਠੀਕ ਆ ਫਿਰ,
ਓਏ ਅਗਲੇ ਸੰਡੇ ਮੈਨੂੰ ਮਾੜਾ ਜਿਹਾ ਪਹਿਲਾਂ ਦੱਸ ਦਿਓ, ਮੈਂ ਘਰੇ ਮੈਂ ਉਸ ਹਿਸਾਬ ਨਾਲ ਇੰਤਜ਼ਾਮ ਕਰ ਲੂੰਗਾ, ਕਈ ਵਾਰ ਹੁੰਦਾ ਨਹੀਂ ਘਰੇ ਕੋਈ।
ਓਕੇ।
ਤੈਨੂੰ ਪਹਿਲਾਂ ਫੋਨ ਕਰਦਾ ਯਾਰ, ਫੋਨ ਕਰਦੀ ਪਹਿਲਾਂ ਯਾਰ।
ਹਾਂ, ਮੈਨੂੰ ਪਹਿਲਾਂ ਦੱਸ ਦਿਓ ਮਾੜਾ।
ਫੋਨ ਕਰ ਦੋ, ਤੈਨੂੰ ਚੜਾ ਲਿਆ ਮੈਂ।
ਹਾਂ, ਮੈਨੂੰ ਚੜਾ ਕੇ ਲੈ ਜਾਓ।
ਚੱਲ ਗਏ।
ਹੋਰ ਯਾਰ, ਚਲੋ ਚਲੋ।
ਬਾਅਦ ਚੱਲਦੇ ਹਾਂ ਹੋਰ ਯਾਰ।
ਲੈ ਮਾੜੀ ਮੋੜ ਮੋਟਰਸਾਈਕਲ ਯਾਰ, ਅਸੀਂ ਆਉਣੇ ਆ।
ਮੈਂ ਮੋੜਾਂ?
ਮੋੜ ਦਾ,
ਚੱਲ ਮੈਂ ਮੋੜ, ਉਹ ਲੇਟ ਹੋ ਗਿਆ ਯਾਰ ਬਾਲਾ।
ਬਾਹਲਾ ਲੇਟ ਹੋ ਗਏ ਯਾਰ।
ਸਾਡੇ ਨਾਲ ਵੀ ਟਿੱਕੀ ਜਾਂਦਾ ਹੋਊ।
ਲੈ ਵੀ ਗੇਚੀ, ਜਿਹੜਾ ਕੰਮ ਆ ਮਥਿਆਂ ਨੂੰ ਸਿਰੇ ਲਾਉਣਾ।
ਸ਼ੁਰੂਆਤ ਤਾਂ ਦੇਖ ਆਪਾਂ ਬਲਜੀਤ ਕਰਤੀ ਤੇ ਅੱਗੇ ਅੱਗੇ ਦੇਖ ਹੁੰਦਾ ਕੀ ਆ।
ਉਹ ਨਾਲੇ ਇੱਕ ਗੱਲ ਹੋਰ ਆ, ਕਿਸੇ ਨੂੰ ਪਤਾ ਵੀ ਨਾ ਲੱਗ ਜੇ।
ਉਹ ਪਤਾ ਕਿਹਨੂੰ ਲੱਗਣਾ, ਨਾ ਤੂੰ ਕਿਸੇ ਨੂੰ ਦੱਸੀ ਨਾ ਮੈਂ ਦੱਸਾਂ।
ਉਹ ਇਸ ਨੂੰ ਨਾ ਪਤਾ ਲੱਗੇ ਲੋਲੇ ਨੂੰ ਆਏ।
ਆ ਚੱਲੀਏ।
ਹੋਰ।